ਆਹ ਕੁੜੀ ਦੱਸ ਕੇ ਗਈ, ਕਹਿੰਦੀ ਅਸੀਂ ਚੱਲੇ ਆਂ ਨਾਨਕੇ ਛੁੱਟੀਆਂ। ਛਿੰਦਰ ਦੀ ਨੂੰਹ ਵੀ ਜਿਹੜੀ, ਉਹ ਵੀ ਕੱਲ੍ਹ ਕਹੀ ਜਾਂਦੀ, ਭਾਈ ਛੁੱਟੀਆਂ ਨਾਨਕੇ ਜਾਣਾ। ਸਾਰੇ ਬੱਚੇ ਤਾਂ ਚੱਲੇ ਆਪੋ ਆਪ। ਓਏ ਮੇਰੇ ਵਾਲੀ ਵੀ ਨਾ ਰੱਟਾ ਪਾ ਦਵੇ ਵੀ ਭਾਈ ਅਸੀਂ ਵੀ ਜਾਣਾ, ਤੇ ਕੰਮ ਇਹਦਾ ਪਿਓ ਕਰੂਗਾ, ਕੰਮ ਕੌਣ ਕਰੂਗਾ? ਕੋਈ ਨਾ ਬਹਾਨਾ ਕੋਈ ਨਾ ਕੋਈ ਬਣਾਉਣੀ ਮੈਂ ਵੀ। ਆਖਦੀ ਆਂ ਵੀ ਮੇਰਾ ਤਾਂ ਗੋਡਾ ਦੁਖਦਾ, ਆਪੇ ਬਹਿ ਜੂਗੀ, ਨਹੀਂ ਤਾਂ ਟੁਰ ਜੂ ਲੀੜਿਆਂ ਦੀ ਪੰਡ ਬੰਨ੍ਹ ਕੇ ਇਹ ਵੀ, ਤੇ ਕੰਮ ਕਰਨ ਨੂੰ ਮੈਥੋਂ ਤਾਂ ਹੁੰਦਾ ਨਹੀਂ ਭੈਣੇ। ਮੈਂ ਤਾਂ ਜਵਾਬ ਦੇ ਦੇਣਾ ਵੀ ਮੈਥੋਂ ਕੰਮ ਨਹੀਂ ਹੁੰਦਾ ਭਾਈ। ਚੱਲ ਪਤਾ ਕਰਦੀ ਆਂ ਜਾਂਦੀ ਕਿ ਨਹੀਂ ਵੀ ਜਾਂਦੀ।
ਕਿੱਧਰੋਂ ਆਈ ਬੀਬੀ, ਕੀ ਹੋਇਆ?
ਕੁੜੇ ਇੱਥੇ ਗਈ ਸੀ, ਰਾਹ ਚ ਆਂਦੀ ਆਂਦੀ ਨਾ ਡਿੱਗ ਪਈ ਤੇ ਗੋਡਾ ਵੇਖ ਜਾ ਕੇ ਐਡਾ ਸੁੱਜ ਗਿਆ ਤੇ ਵਿੱਚੋਂ ਲੱਗਦਾ ਜਿਵੇਂ ਮਸੇ ਪਾਟ ਗਿਆ ਤੇ ਟੁਰਿਆ ਨਹੀਂ ਪਿਆ ਜਾਂਦਾ। ਹੁਣ ਮੈਨੂੰ ਆਸਰਾ ਦੇ ਤੇ ਅੰਦਰ ਲੈ ਚੱਲ।
ਤੇ ਏਡੀ ਗਰਮੀ ਚ ਟਿਕ ਟੁਕ ਜਾਇਆ ਕਰ, ਲੋਕੀ ਸਾਰੇ ਘਰੇ ਬੈਠੇ ਰਹਿੰਦੇ, ਤੂੰ ਖਰੇ ਕਿੱਧਰ ਅਵਾਰਾਗਰਦੀ ਕਰਦੀ ਫਿਰਨੀ। ਸਾਰਾ ਦਿਨ ਹੀ ਨਹੀਂ ਟਿਕਦੀ ਗੀ ਕਿਤੇ ਤੂੰ। ਹੁਣ ਕੀ ਬਣੂਗਾ ਦੱਸ ਹੁਣ?
ਮੈਂ ਆਖਿਆ ਚੱਲ ਇੱਥੇ ਗੇੜਾ ਕੱਢ ਕੇ ਆਣੀ ਮੈਨੂੰ।
ਕੋਲ ਜਾਣਾ ਪੈਣਾ।
ਨਹੀਂ ਪੁੱਤ, ਡਾਕਟਰ ਕੋਲ ਨਹੀਂ ਜਾਣਾ, ਮੇਰੇ ਕੋਲ ਟੂਬ ਪਈ ਮੁਈਆ, ਮਲ ਲਾਂਗੀ, ਉਹਦੇ ਨਾਲ ਠੀਕ ਹੋ ਜਾਂਗੀ। ਕੀ ਪਤਾ ਥੋੜਾ ਘਣਾ ਹੋਵੇ, ਜੇ ਲੋੜ ਪਈ ਤੇ ਵੇਖੀ ਜਾਏਗੀ, ਅਕਰਾ ਠੀਕ ਆ ਮੈਂ ਮਾੜਾ ਜਿਹਾ।
ਤੇ ਘਰ ਤੇ ਪੀੜ ਨਹੀਂ ਹੋਣੀ ਗੀ, ਫਿਰ ਕਹੇਂਗੀ ਮੇਰੇ ਦਰਦ ਹੁੰਦੀ ਤੇ ਮੇਰੇ ਆਹ ਹੁੰਦੀ, ਹੁਣੇ ਲੈ ਜਾਂਦੇ ਤੈਨੂੰ।
ਦਵਾਈ ਇੱਥੇ ਮਲ ਕੇ ਵੇਖਦੇ ਆ ਇਕਰਾ।
ਚੱਲ ਵੇਖ ਲੈ ਫਿਰ, ਇੱਥੇ ਪੈ ਕੇ ਲੈਣੀ। ਬੀਬੀ, ਵਾਹਵਾ ਦਰਦ ਹੁੰਦੀ ਤੇ ਮੈਂ ਤੇ ਡੈਡੀ ਨੂੰ ਫੋਨ ਲਾ ਦੇਣੀ, ਉਹ ਤਾਂ ਭੱਜਾ ਆਊਗਾ।
ਨਾ ਨਾ ਪੁੱਤ, ਇਹਦੇ ਡੈਡੀ ਨੂੰ ਨਹੀਂ ਮੰਗਾਉਣਾ, ਉਹ ਕਿੱਥੇ ਕੰਮ ਛੱਡ ਕੇ ਆਏਗਾ? ਟੂਬ ਪਈ ਹੈ ਤੇ ਮੈਂ ਮਲ ਲੈਨੀ ਆ ਤੇ ਤੂੰ ਚਾਹ ਚੂ ਬਣਾ।
ਤੂੰ ਜ਼ਿਆਦਾ ਕਰੀ, ਜ਼ਿਆਦਾ ਦਰਦ ਹੁੰਦੀ ਹੋਣੀ, ਤੂੰ ਐਵੇਂ ਨਾ ਕਰ ਵੀ ਪੈਸੇ ਲੱਗਣਗੇ ਤਾਂ ਉਹ।
ਨਹੀਂ, ਪੈਸਿਆਂ ਦੀ ਪੁੱਤ ਕੋਈ ਮੈਂ ਗੱਲ ਕਰਦੀ, ਪੈਸਿਆਂ ਦਾ ਕੀ, ਪੈਸੇ ਤਾਂ ਲੱਗਣੇ ਹੀ ਨੇ, ਪਰ ਮੈਂ ਡਾਕਟਰ ਕੋਲ ਨਹੀਂ ਜਾਣਾ, ਮੈਂ ਤਾਂ ਟੂਬ ਪਈ ਹੋਈ ਹੈ ਮਲਾਂਗੀ।
ਐਵੇਂ ਕਰੀ ਨਹੀਂ ਤੂੰ ਹੁਣ ਡਾਕਟਰ ਕੋਲ ਨਹੀਂ ਜਾਣਾ, ਜੇ ਜ਼ਿਆਦਾ ਬਣ ਗਿਆ ਤਾਂ ਫੇਰ ਅਸੀਂ ਲਾਉਣੇ ਪੈਸੇ, ਜੇ ਸੁੱਜ ਸੁੱਜ ਗਿਆ ਤਾਂ ਫੇਰ ਕੀ ਬਣੂਗਾ ਦੱਸ?
ਤੇ ਕੋਈ ਨਾ ਹੁਣ ਬਈ, ਉਹ ਤਾਂ ਕੰਮ ਤੇ ਗਿਆ, ਉਹ ਬਾਲ ਨੂੰ ਸਤਾਉਣਾ, ਉਹ ਤਾਂ ਅੱਗੇ ਉੱਥੇ ਦੁਖੀ ਹੁੰਦਾ ਕੰਮ ਕਰਕੇ ਆਂਦਾ, ਉੱਤੋਂ ਮੇਰਾ ਰੱਟਾ ਪੈ ਜਾਏਗਾ। ਤੂੰ ਕੋਈ ਨਾ, ਮੈਂ ਆਪੇ ਠੀਕ ਹੋ ਜਾਂਗੀ, ਤੂੰ ਚਾਹ ਚੂ ਬਣਾ ਲੈ।
ਆਪੇ ਦਵਾਈਆਂ ਬਿਨਾਂ ਠੀਕ ਹੋਣੀ ਪਈ ਹੁਣ। ਉਦੋਂ ਤੈਨੂੰ ਮੈਂ ਕਹਿੰਦੀ ਹੁੰਦੀ ਵੀ ਗਰਮੀ ਦੇ ਵਿੱਚ ਬੀਬੀ ਨਾ ਜਾਇਆ ਕਰ, ਨਾ ਜਾਇਆ ਕਰ, ਤੂੰ ਕਿਹੜਾ ਟਿਕਦੀ ਨਹੀਂ। ਹੁਣ ਚਾਰ ਦਿਨ ਮੰਜੇ ਤੇ ਪੈ ਵੀ ਜਾਏਂਗੀ, ਹੁਣ ਤਾਂ ਟਿਕ ਜਾਏਂਗੀ ਨਾ।
ਹੁਣ ਤੂੰ ਗੱਲਾਂ ਹੀ ਮਾਰੀ ਜਾਏਂਗੀ ਕਿ ਚਾਹ ਘੁੱਟ ਪਿਆਏਂਗੀ? ਚਵਰ ਚਵਰ ਗੱਲਾਂ ਕੀਤੀਆਂ ਨੇ, ਚਾਹ ਦਾ ਤੈਨੂੰ ਆਖਿਆ, ਚਾਹ ਦਾ ਤੂੰ ਨਾਂ ਨਹੀਂ ਲੈਂਦੀ ਪਈ।
ਸਗੋਂ ਮੈਂ ਤਾਂ ਤੇਰਾ ਭਲਾ ਕਰਨੀ ਪਈ ਤੇ ਤੂੰ ਸਗੋਂ ਮੇਰੇ ਨਾਲ ਹੀ ਲੜ ਪਈ। ਚੰਗਾ, ਚਾਹ ਹੀ ਲਿਆ ਦੇਣੀ ਤੈਨੂੰ, ਹੋਰ ਮੈਂ ਤਾਂ ਤੈਨੂੰ।
ਹੁਣ ਤੈਨੂੰ ਇੱਕ ਹੀ ਕਹਿ ਤਾ ਟੂਬ ਪਈ।
ਹਾਂ।
ਮਲ ਲਾਂਗੀ ਮੈਂ। ਉਹ ਤੀਰ ਤੁੱਕਾ ਚਲਾਇਆ, ਚੱਲ ਤਾਂ ਗਿਆ ਏ, ਪਰ ਕੀ ਪਤਾ ਲੱਗਦਾ ਭਾਈ ਕਿਸੇ ਮਗਰ ਲੱਗ ਜਾਵੇ ਤੇ ਆਖੇ ਵੀ ਨਹੀਂ ਮਾਤਾ ਮੈਂ ਵੀ ਚੱਲੀ। ਹੁਣ ਕੀ ਮਣਾ, ਤੂੰ ਐਂ ਕਰ ਗੁਰਮੀਤ ਕੁਰੇ, ਸੋਟੀ ਫੜ ਲਾ, ਸੋਟੀ ਬਿਨਾਂ ਨਹੀਂ ਤੇਰਾ ਸਰਨਾ।
ਇਹਨੇ ਆਖਣਾ, ਲੈ ਮਾਤਾ ਕੀ ਏ? ਤੇਰਾ ਮਾੜਾ ਮਸੀਹ ਪਾਟਾ, ਮੈਂ ਰੋਟੀ ਗਰਮ ਕਰ ਦੇਣੀ ਜਾਂ ਉਹ ਕਰ ਦੇਣੀ ਆ। ਤੇ ਇਹਦਾ ਕਬਾਰ ਥੋੜਾ ਸੋਟੀ ਬਣਾਉਣੀ ਗੱਲ ਚੱਲਣੀ, ਸਵਾਰ ਕੇ ਆਪਦਾ ਖੇਖਣ ਕਰਨਾ, ਸੋਟੀ ਕਰਕੇ ਕਰ, ਫੇਰ ਨਹੀਂ ਜਾਂਦੀ। ਮੁੰਡਾ ਵੀ ਆਖੇਗਾ, ਮੇਰੀ ਮਾਂ ਬਿਮਾਰ ਪਈ, ਤੂੰ ਛੱਡ ਕੇ ਪੇਕੇ ਕੀ ਲੈ। ਜੇ ਤਾਂ ਕਹੇਗੀ ਜ਼ਿਆਦਾ ਵੀ ਮੈਂ ਜਾਣਾ ਹੈ, ਫੇਰ ਆਪਾਂ ਜ਼ਿਆਦਾ ਥੋੜਾ ਜਿਹਾ ਤੰਗ ਕਰ ਦਿਆਂਗੇ। ਤੇ ਜੇ ਕਰੇਗੀ ਨਹੀਂ, ਤੇ ਫੇਰ ਥੋੜਾ ਘੱਟ ਕਰ ਦਿਆਂਗੇ। ਹੋਰ ਆਪਾਂ ਇਹਨੂੰ ਜਾਣ ਹੀ ਨਹੀਂ ਦੇਣਾ। ਬਸ ਐਸੀ ਮੈਂ ਕਰਾਂਗੀ ਤਮਾਸ਼ਾ ਜਿਹੜੇ ਘਰੋਂ ਹੀ ਨਾ ਨਿਕਲੇ।
ਕਿਵੇਂ ਝਾਤੀਆਂ ਜਿਹੀਆਂ ਮਾਰੀ ਜਾਂਦੀਆਂ?
ਨਹੀਂ, ਇੱਕ ਗੱਲ ਪੁੱਛਣੀ ਸੀ ਤੁਹਾਡੇ ਤੋਂ।
ਹਾਂ।
ਹੁਣ ਤਾਂ ਜਵਾਕਾਂ ਨੂੰ ਛੁੱਟੀਆਂ ਹੋ ਗਈਆਂ।
ਹਾਂ, ਹੋ ਗਈਆਂ ਗਰਮੀ ਦੀਆਂ।
ਹਾਂ, ਗਰਮੀ ਦੀਆਂ ਛੁੱਟੀਆਂ ਹੋਈਆਂ ਤੇ ਮੈਂ ਸੋਚਦੀ ਪਈ 4-5 ਦਿਨ ਮਾਂ ਆਪਦੀ ਕੋਲੇ ਲਾ ਹੀ ਆਵਾਂ।
ਯਾਰ ਕਮਾਲ ਹੋ ਗਈ ਐ ਵੀ ਤੂੰ ਚਲੀ ਗਈ ਤੇ ਇੱਥੇ ਘਰੇ ਸਰੂਗਾ ਕਿਵੇਂ?
ਕੋਈ ਨਹੀਂ, ਘਰੇ ਸਰ ਜੂਗਾ, ਕੋਈ ਨਹੀਂ, ਬੀਬੀ ਹੈਗੀ, ਰੋਟੀਆਂ ਲਾਹ ਦੂਗੀ ਚਾਰ, ਹੋਰ ਕਿਵੇਂ ਘਰੇ ਸਰੂਗਾ?
ਤੇ ਬੀਬੀ ਦਾ ਤਾਂ ਵਿਚਾਰੀ ਦਾ ਅੱਗੇ ਗੋਡਾ ਦੁਖਦਾ ਯਾਰ, ਉਹ ਕਿੱਥੋਂ ਕੰਮ ਕਰ ਲੂਗੀ? ਆ ਮਾੜਾ ਜਿਹੜਾ ਕਿੰਨੀ ਸਫਾਈ ਕਰਨੀ ਪੈਂਦੀ ਐ, ਕੱਪੜੇ ਲੱਤੇ ਧੋਣੇ ਪੈਂਦੇ, ਪ੍ਰੈਸ ਕਰਨਾ ਪੈਂਦਾ, ਬੀਬੀ ਕਿੱਥੋਂ ਕਰ ਲੇਗੀ ਕੰਮ?
ਚੱਲ ਕੋਈ ਨਹੀਂ, 2-4 ਦਿਨ ਹੀ ਆ, ਸਾਰੇ ਲੋਕੀ ਜਾਂਦੇ ਹੀ ਆ, ਛੁੱਟੀਆਂ ਹੋਈਆਂ, ਜਵਾਕ ਨਿੱਕੇ ਨਿੱਕੇ ਹੈਗੇ, ਜਵਾਕ ਵੀ ਕਹਿੰਦੇ ਨਾਨਕਿਆਂ ਦੇ ਚੱਲੀਏ ਮੰਮੀ ਆਪਾਂ।
ਬਾਈ ਨਹੀਂ, ਰਹਿਣ ਦੇ ਤੂੰ, ਲੋਕਾਂ ਮਗਰ ਥੋੜਾ ਲੱਗੀਦਾ, ਲੋਕ ਤੇ ਖੂਹ 'ਚ ਡੁੱਬ ਜਾਣਗੇ ਤੇ ਆਪਾਂ ਵੀ ਖੂਹ 'ਚ ਡੁੱਬਣਾ।
ਲੈ ਬਾਹਰ ਵੀ ਸਾਲ ਬਾਅਦ ਜਾਣਾ ਹੁਣ, ਬਾਹਰ ਵੀ ਗਈ ਸੀਗੀ ਜਦੋਂ ਛੁੱਟੀਆਂ ਹੋਈਆਂ ਸੀਗੀਆਂ, ਉਦੋਂ ਵੀ ਸਰਿਆ ਸੀਗਾ ਤੇ ਹੁਣ ਵੀ ਸਾਰ ਲੋ।
ਯਾਰ ਤੇਰੇ ਮਗਰੋਂ ਕੰਮ ਦਾ ਕੀ ਬਣੂਗਾ?
ਤੁਸੀਂ ਕੰਮ ਦੀ ਕਾਹਤੋਂ ਟੈਨਸ਼ਨ ਲੈਂਦੇ ਜੇ? ਕੰਮ ਤਾਂ ਮੈਂ ਆਂਟੀ ਨੂੰ ਕਹਿਤਾ ਸੀ, ਆਂਟੀ ਕਹਿੰਦੀ ਚੱਲ ਕੋਈ ਨਹੀਂ, ਤੂੰ 2-4 ਦਿਨ ਲਾ ਆ ਤੇ ਮੈਂ ਆਪੇ ਘਰ ਦਾ ਤੇਰਾ ਕੰਮ ਕਰ ਦੂ ਕਰੂੰਗੀ।
ਉਹ ਕਰ ਦੂ ਕਰੂਗੀ?
ਹਾਂ, ਉਹ ਸਾਰਾ ਕੰਮ ਕਰ ਲੈਂਦੀ, ਕੰਮ ਵੀ ਵਧੀਆ ਕਰਦੀ ਉਹਨਾਂ ਦੇ ਸਗੋਂ।
ਉਹ ਪੈਸੇ ਲਊਗੀ ਆਪਣੇ ਤੋਂ?
ਨਹੀਂ, ਨਹੀਂ।
ਫ੍ਰੀ ਥੋੜਾ ਕਰਦੀ ਆ ਉਹ।
ਪੈਸਿਆਂ ਦੀ ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਜੇ? ਪੈਸੇ ਨਹੀਂ ਉਹ ਲੈਂਦੀ, ਕਹਿੰਦੀ ਕੋਈ ਨਹੀਂ, 2-4 ਦਿਨ ਮੈਂ ਤੇਰਾ ਕੰਮ ਕਰ ਦੂੰਗੀ, ਮੈਂ ਪੈਸੇ ਨਹੀਂ ਲੈਂਦੀ ਕਿਤੇ ਤੋਂ।
ਉਹ ਬੀਬੀ ਨੂੰ ਪਤਾ ਯਾਰ, ਉਹ ਗੁੱਸਾ ਕਰੂਗੀ, ਉਹਨੇ ਕਹਿਣਾ ਮੇਰਾ ਗੋਡਾ ਦੁਖਦਾ ਏ, ਖਣੇ ਮੈਨੂੰ ਸੰਭਾਲਣ ਦੀ ਮਾਰੀ ਤੁਰ ਗਈ ਐ।
ਨਹੀਂ ਨਹੀਂ, ਤੇ ਨਾਲੇ ਮੇਰੀ ਮੰਮੀ ਦਾ ਫੋਨ ਆਇਆ ਸੀਗਾ।
ਅੱਛਾ।
ਮੰਮੀ ਕਹਿੰਦੀ ਮੈਂ ਤੇਰੇ ਵੀਰੇ ਨੂੰ ਘੱਲ ਦੇਨੀ ਆ, ਵੀ ਛੋਟੇ ਵੀਰੇ ਨੂੰ ਘੱਲ ਦੇਨੀ, ਉਹ ਮੋਟਰਸਾਈਕਲ ਤੇ ਆਣ ਕੇ ਤੈਨੂੰ ਲੈ ਜਾਊਗਾ।
ਸਕੀਮ ਤਾਂ ਤੂੰ ਪਹਿਲਾਂ ਹੀ ਲਾਈ ਬੈਠੀ ਸੀ ਫਿਰ, ਹੈਂ? ਮੈਨੂੰ ਤਾਂ ਇੱਕ ਗੱਲ ਹੀ ਕਰਨੀ ਸੀ, ਬਸ ਪੁੱਛਣਾ ਹੀ ਸੀ ਵੀ ਹਾਂ ਹੀ ਕਰਾਉਣੀ ਮੇਰੇ ਤੋਂ।
ਤੇ ਹਾਂ ਹੀ ਕਰਾਉਣੀ ਸੀ, ਹੋਰ ਮੈਂ ਕੀ
ਤੇ ਫਿਰ ਹਾਂ ਵੀ ਤੂੰ ਕਰ ਹੀ ਲੈਂਦੀ, ਜਦੋਂ ਤੂੰ ਸਕੀਮ ਤਾਂ ਪਹਿਲਾਂ ਹੀ ਲਾਈ ਬੈਠੀ ਐ। ਮੇਰੇ ਨਾਲ ਤਾਂ ਤੂੰ ਗੱਲ ਕਰਨੀ ਬਸ ਜ਼ਰੂਰੀ ਨਹੀਂ ਸਮਝੂ ਹੀ ਕਰ ਲਈ ਐ। ਚੱਲ ਜਿਵੇਂ ਤੇਰਾ ਜੀ ਕਰਦਾ ਕਰੀ ਜਾ ਯਾਰ। ਚੱਲ ਮੈਂ ਬੀਬੀ ਨਾਲ ਵੀ ਕਰਦਾ ਗੱਲ, ਵੀ ਬੀਬੀ ਕਹੂਗੀ ਤੇ ਮੈਂ ਉਹਨੂੰ ਜਿਵੇਂ ਕਹੂਗੀ ਵੇਖ ਲਾ, ਮੈਂ ਕਰ ਲੈਂਦੇ।
ਚੱਲ ਪੁੱਛ ਲੈ।
ਚੱਲ ਚੱਲ। ਬੀਬੀ, ਤੂੰ ਆ ਕਿਹੜੇ ਚੱਕਰਾਂ 'ਚ ਪਈ ਐ? ਤੈਨੂੰ ਡਾਕਟਰ ਕੋਲੇ ਲੈ ਜਾਈਏ, ਤੇਰਾ ਜ਼ਿਆਦਾ ਨੁਕਸ ਨਾ ਪੈ ਜੇ ਤੇਰੇ 'ਚ।
ਨਾ ਨਾ ਪੁੱਤ, ਡਾਕਟਰ ਕੋਲ ਨਹੀਂ ਜਾਣਾ, ਟਕੋਰ ਕੀਤੀ, ਅੱਗੇ ਨਾਲੋਂ ਫਰਕ ਏ ਮਾੜਾ ਜਿਹਾ, ਦਰਦ ਤਾਂ ਹੁੰਦੀ, ਚੀਸ ਪੈਂਦੀ ਏ।
ਤੇ ਜੇ ਟਕੋਰਾਂ ਕੀਤੇ ਹੀ ਸੈੱਟ ਹੁੰਦਾ ਤੇ ਫਿਰ ਡਾਕਟਰਾਂ ਨੂੰ ਐਡੀ ਐਡੀ ਪੜ੍ਹਾਈ ਕਰਕੇ ਉੱਥੇ ਹਸਪੀਟਲ ਖੋਲ੍ਹਣ ਦਾ ਕੀ ਫਾਇਦਾ ਸੀਗਾ?
ਨਾ ਪੁੱਤ, ਮੇਰੇ ਪੈਸਿਆਂ ਦਾ ਘਰ ਡਾਕਟਰ ਨੇ, ਦੇਸੀ ਇਲਾਜ ਪਤਾ ਕਿੱਡੇ ਵਧੀਆ ਨੇ।
ਤੂੰ ਪੈਸਿਆਂ ਤੋਂ ਬਸ।
ਤਾਂ ਕਰ ਲੋ, ਟਕੋਰ ਕਰ ਲੋ, ਹੋਰ ਉਹ ਘਰੇ ਮੇਰੇ ਟੂਬ ਪਈ ਸੀ, ਉਹ ਮਲ ਲਈ।
ਚੱਲ ਜਿਵੇਂ ਤੈਨੂੰ ਚੰਗਾ ਸੀ ਤੇ ਤੇਰਾ ਭਲਾ ਸੋਚਦੇ ਆ, ਜਿਵੇਂ ਤੈਨੂੰ ਚੰਗਾ ਲੱਗਦਾ ਫਿਰ ਐਵੇਂ ਸਹੀ, ਸਾਨੂੰ ਕੀ ਐ।
ਤੇ ਨਾ ਕਿੱਦਾਂ ਤੂੰ ਪੁੱਛਿਆ?
ਪੁੱਛਣਾ ਮੈਂ ਹੁਣ ਤੈਨੂੰ ਪੁੱਛਣਾ ਨਹੀਂ ਕਿ ਆਪਣੀ ਮਾਂ ਨੂੰ?
ਪੁੱਛਣਾ ਤਾਂ ਹੈਗਾ, ਫੇਰ ਵੀ ਕੁਛ ਨਾ ਕੁਛ।
ਮੈਂ ਤੈਨੂੰ ਫਿਰ ਕਹਿਣਾ ਵੀ ਆਪਾਂ ਨਾ ਵੀ ਤੈਨੂੰ ਮੈਂ ਉੱਥੇ ਵੱਡੇ ਡਾਕਟਰ ਕੋਲੇ ਲੈ ਜਾਣਾ ਤੇ ਆਪਾਂ ਇਲਾਜ ਕਰਾਈਏ, ਤੇ ਚੰਗੇ ਡਾਕਟਰ ਕੋਲੇ ਜਾਣਾ ਪੈਣਾ ਆਪਾਂ ਨੂੰ।
ਨਹੀਂ ਪੁੱਤ, ਚੰਗੇ ਡਾਕਟਰ ਨੂੰ ਕੀ ਏ, ਮੈਂ ਅੱਗੇ ਨਾਲੋਂ ਮਾੜਾ ਜਿਹਾ ਫਰਕ ਪੈ ਤੇ ਚੀਸ ਜੀ ਪੈਂਦੀ, ਕੋਈ ਨਾ ਮੈਨੂੰ ਫਰਕ ਪੈ ਜਾਏਗਾ। ਤੇ ਤੂੰ ਅੱਜ ਕਿੱਦਾਂ ਪੁੱਛਿਆ ਮੈਨੂੰ ਐਡੀ ਛੇਤੀ?
ਪੁੱਛਿਆ ਕਿੱਦਾਂ, ਹੁਣ ਮੈਂ ਤੈਨੂੰ ਕੀ ਦੱਸਾਂ। ਆ ਤੇਰੇ ਸਾਹਮਣੇ ਜੂਨ ਦੀਆਂ ਛੁੱਟੀਆਂ ਹੋ ਗਈਆਂ ਬੱਚਿਆਂ ਨੂੰ, ਤੇ ਵੇਖੋ ਵਿਖਾਏ ਸਾਰੀ ਦੁਨੀਆ ਹੀ, ਜਿਵੇਂ ਕੋਈ ਪੁਰਾਣਾ ਹੀ ਰਿਵਾਜ ਹੈ, ਸਾਲ ਕੁ ਬਾਅਦ ਬੁੜੀਆਂ ਨੇ ਜਾਣਾ ਹੀ ਹੁੰਦਾ ਹੈ। ਉਹ ਛੰਦਰ ਕਿਆਂ ਦੀ ਵੀ ਨੂੰਹ ਸੀ, ਉਹ ਵੀ ਗਈ ਕਹਿੰਦੀ 4 ਦਿਨ। ਤੇ ਹੋਇਆ ਕੀ ਵੀ ਉਹ ਤੇਰੀ ਨੂੰਹ ਵੀ ਕਹਿੰਦੀ ਹੈ ਵੀ ਮੈਂ ਭਾਈ 4 ਦਿਨ ਛੁੱਟੀਆਂ 'ਚ ਜਾਣਾ ਹੈ।
ਨਾ ਭਾਈ, ਮੈਂ ਨਹੀਂ ਜਾਣ ਦੇਣਾ। ਮੇਰਾ ਗੋਡਾ ਐਡਾ ਦਰਦ ਕਰੀ ਜਾਂਦਾ, ਮੈਥੋਂ ਤੁਰਿਆ ਜਾਂਦਾ ਨਹੀਂ, ਕੰਮ ਕਾਰ ਇਹਦਾ ਕੌਣ ਆਣ ਕੇ ਸੰਭਾਲੂਗਾ?
ਮੈਂ ਉਹਨੂੰ ਬਹੁਤ ਸਮਝਾਇਆ ਪਰ ਉਹ ਨਹੀਂ ਆਖੇ ਲੱਗਦੀ। ਉਹਨੇ ਤਾਂ ਇੱਥੋਂ ਤੱਕ ਕਰਤਾ ਹੈ ਵੀ ਉਹਦੀ ਮਾਂ ਨੂੰ ਗੱਲਬਾਤ ਉਹਨੇ ਕਰ ਲਈ, ਉਹਦਾ ਭਰਾ ਉਹਨੂੰ ਲੈਣ ਆਉਂਦਾ ਪਿਆ।
ਆਵੇ ਤੇ ਸਹੀ ਨਾ ਭਾਈ, ਮਾਰ ਮਾਰ ਕੇ ਛਿੱਤਰ ਇੱਥੋਂ ਮੈਂ ਕੱਢੂੰਗੀ ਉਹਨੂੰ। ਉਹਦੇ ਨਾਲ ਵੀ ਕਰ ਲਈ ਦੀ ਗੱਲ ਵੀ ਕੱਲ੍ਹ ਨੂੰ ਤੇਰੀ ਮਾਂ ਬਿਮਾਰ ਪਈ ਹੋਈ, ਉਹ ਤੇਰੇ ਘਰ ਦੇ ਆਖਣ ਅਸੀਂ ਜਾਣਾ ਤੇ ਫਿਰ ਚਲੇ ਜਾਣਗੇ। ਅੱਜ ਮੇਰੇ ਔਖੀ ਵੇਲੇ ਮੇਰਾ ਸਾਥ ਛੱਡੀ ਜਾਂਦੀ।
ਤੂੰ ਗੁੱਸਾ ਕਿਉਂ ਕਰਦੀ ਐ ਇੰਨਾ? ਤੇਰਾ ਕੀ ਘਟ ਜੂਗਾ ਜੇ ਉਹ ਚਲੀ ਜੂਗੀ ਤਾਂ?
ਹਾਂ, ਤੇ ਮੇਰਾ ਗੋਡਾ ਲੱਤ ਪਈ, ਮੈਨੂੰ ਕੋਈ ਪਾਣੀ ਫੜਾ, ਕੋਈ ਟਕੋਰ ਕਰ, ਕੋਈ ਉੱਥੇ ਉਹ ਤੱਤਾ ਕਰਕੇ ਦੇ, ਤੇ ਮੈਨੂੰ ਕੌਣ ਕਰਕੇ ਦੇਊਗਾ?
ਘਰ ਦੇ ਕੰਮਾਂ ਦੀ ਟੈਨਸ਼ਨ ਲੈਨੀ ਐ ਨਾ ਵੀ ਕੰਮ ਕੌਣ ਕਰੂਗਾ। ਉਹ ਕਹਿੰਦੀ ਵੀ ਮੈਂ ਆਂਟੀ ਨੂੰ ਕਹਿ ਦਿੱਤਾ ਹੈ, ਤੇ ਉਹ ਪੈਸੇ ਵੀ ਨਹੀਂ ਲੈਂਦੀ। ਤੇ ਉਹ ਕਹਿੰਦੀ ਜਿੰਨੇ ਦਿਨ ਤੂੰ ਜਾਣਾ, 4-5 ਦਿਨ, ਚੱਲ ਪ੍ਰਸ਼ਾਦੇ ਹੈਗੇ ਆ ਦੋ ਚਾਰ, ਮੈਂ ਲਾ ਆਊਂ ਕਰੂੰਗੀ। ਲੈ ਉਹ ਵੀ ਤੇਰਾ ਹੱਲ ਉਹਨੇ ਕੱਢਤਾ।
ਤੇ ਜਾਣਾ ਜ਼ਰੂਰੀ ਇਹਨੂੰ?
ਜਾਣਾ ਫਿਰ ਬੀਬੀ, ਸਾਰੇ ਵੇਖੋ ਵਿਖਾਏ ਲੜਾਈ ਜ਼ਰੂਰੀ ਪਾਉਣੀ ਆਪਾਂ ਘਰ ਦੇ ਵਿੱਚ।
ਉਹ ਤੇ ਮੇਰਾ ਨਹੀਂ ਹੱਲ ਮਸਲਾ ਕੋਈ ਕੱਢਿਆ, ਤੂੰ ਕੰਮ ਤੇ ਚਲਾ ਜਾਣਾ ਹੈਂ, ਤੇ ਘਰੇ ਦੱਸ ਮੈਂ ਐਡੀ ਲੱਤ ਨਾਲ ਜੇ ਮੈਨੂੰ ਜ਼ਿਆਦਾ ਤਕਲੀਫ ਹੋ ਜਾਏ ਤੇ ਮੈਨੂੰ ਕੌਣ ਸਾਂਭੇਗਾ? ਬਾਥਰੂਮ ਕੌਣ ਕਰਾਊਗਾ ਮੈਨੂੰ? ਲੈਟਰਿਨ ਬਾਥਰੂਮ ਕੌਣ ਜਾਊਗਾ ਮੇਰੇ ਨਾਲ?
ਨਹੀਂ, ਹੁਣ ਤੇਰਾ ਕੀ ਮਤਲਬ ਵੀ ਤੂੰ ਨਹੀਂ ਜਾਣ ਦੇਣਾ?
ਮੈਂ ਤਾਂ ਨਹੀਂ ਭਾਈ ਜਾਣ ਦੇਣਾ। ਤੇਰੀ ਮਰਜ਼ੀ, ਜੇ ਤੂੰ ਘੱਲਣਾ ਤੇ ਜਿਵੇਂ ਮਰਜ਼ੀ ਘੱਲ ਦੇ, ਪਰ ਮੈਂ ਨਹੀਂ ਜਾਣ ਦੇਣਾ।
ਮੈਂ ਤਾਂ ਚੱਲਿਆ ਬਈ ਆਪਦੇ ਕੰਮ ਤੇ, ਤੂੰ ਜਾਣੇ ਤੇ ਉਹ ਜਾਣੇ, ਵੇਖੀ ਜਾਊਗੀ ਜਿਵੇਂ ਤੁਸੀਂ ਕਰਨਾ। ਮੇਰੇ ਤੋਂ ਨਹੀਂ ਤੁਹਾਡੇ ਇਸ ਚੱਕਰ ਦੇ ਵਿੱਚ ਫਸਿਆ ਜਾਂਦਾ। ਮੈਂ ਤਾਂ ਜੇ ਉਹਨੂੰ ਕਹਿਣਾ ਉਹ ਔਖੀ ਹੁੰਦੀ, ਜੇ ਤੈਨੂੰ ਕਹਿਣਾ ਤੂੰ ਔਖੀ ਹੁੰਦੀ ਐ। ਹੁਣ ਉਹ ਕਹਿੰਦੀ ਉਹ ਫਲਾਣੀ ਗਈ, ਢਿਮਕੀ ਗਈ, ਹੁਣ ਕਿਸੇ ਮਗਰ ਲੱਗ ਕੇ ਕਈ ਵਾਰੀ ਕੰਮ ਖਰਾਬ ਹੋ ਜਾਂਦਾ ਹੈ। ਤੂੰ ਵੇਖ ਲਈਂ, ਉਹਦਾ ਭਾਈ ਆਊਗਾ, ਜਿਵੇਂ ਤੈਨੂੰ ਚੰਗਾ ਲੱਗਾ ਤੂੰ ਕਰ ਲਈਂ।
ਲਾ ਲਾ ਇਹ ਜ਼ੋਰ ਜਿੰਨਾ ਲਾਉਣਾ, ਆ ਜਾਣ ਮੇਰੇ ਭਾਈ, ਭਜਾਉਂਦੀ ਵੇਖੀਂ ਮੈਂ ਕਿਵੇਂ ਕੁ ਜਾਂਦੇ ਇੱਥੋਂ। ਮੇਰਾ ਨਹੀਂ ਸੋਚਦੇ ਵੀ ਭਾਈ ਉਹਦਾ ਗੋਡਾ ਜੋ, ਕੋਈ ਨਾ, ਆਪਾਂ ਵੀ ਮਾੜਾ ਮੋੜਾ ਥੋੜਾ ਜਿਹਾ ਜ਼ਿਆਦਾ ਕਰ ਦਿਆਂ, ਹਾਂ ਹਾਂ, ਆਪੇ ਬਹਿ ਜੂਗੀ ਤੇ ਇਹਨੇ ਏਦਾਂ ਨਹੀਂ ਬਹਿਣਾ। ਮੈਨੂੰ ਪਤਾ, ਜ਼ਿਆਦਾ ਜਿੰਨਾ ਚਿਰ ਤਮਾਸ਼ਾ ਨਾ ਕੀਤਾ ਇਹਨੇ ਟਿਕਣਾ ਨਹੀਂ, ਇਹਨੇ ਜਾਣਾ ਹੀ ਜਾਣਾ। ਆ ਲੈਣ ਦੇ ਅੱਜ ਇਹਦੇ ਭਾਈ ਨੂੰ, ਜਾਣ ਮੈਂ ਵੀ ਨਹੀਂ ਦਿੰਦੀ। ਵੇਖੀਂ ਇੱਥੇ ਬਣਦਾ ਕੀ, ਜਲੂਸ ਨਿਕਲੂਗਾ ਜਲੂਸ। ਲੋਕੀ ਵੇਖਣਗੇ ਖੜ ਖੜ ਕੇ ਵੀ ਇਹਨੂੰ ਕੋਈ ਨਾ ਕੋਈ ਮਾਈ ਮਿਲੀ ਸੀ, ਇਹ ਤਾਂ ਭਾਈ ਮੈਨੂੰ ਅੱਗੇ ਲਾਈ ਫਿਰਦੀ।
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਵਧੀਆ ਹੋ?
ਘਰੇ ਠੀਕ ਠਾਕ, ਸੁੱਖ ਸਾਂਦ ਏ?
ਹਾਂਜੀ ਹਾਂਜੀ, ਸਾਰੇ ਵਧੀਆ। ਤੇ ਆ ਕਿਵੇਂ ਪੱਟੀਆਂ ਬਣਾਈ ਫਿਰਦੇ ਹੋ ਜੀ?
ਉਹ ਪੁੱਤ, ਮੈਂ ਕੱਲ ਬਾਹਰ ਨੂੰ ਟੁਰੀ ਗਈ।
ਅੱਛਾ।
ਉੱਥੇ ਡਿੱਗ ਪਈ ਤੇ ਗੋਡੇ ਦੇ ਵਸੇ ਪਾਟ ਗਿਆ।
ਅੱਛਾ, ਤੇ ਕਿਵੇਂ ਲਈ ਦਵਾਈ ਵਗੈਰਾ?
ਦਵਾਈ ਲਈ, ਘਰੇ ਟੂਬ ਹੋਈ ਸੀ, ਉਹ ਮਲੀ ਏ ਤੇ ਗਰਮ ਕਰਕੇ ਪੱਟਾ ਉੱਤੇ ਬੰਨ੍ਹਿਆ।
ਉਹ ਮਾਤਾ ਜੀ, ਇਹ ਤੁਸੀਂ ਕਿਹੜੇ ਚੱਕਰਾਂ 'ਚ ਪਈ ਜਾਂਦੇ ਹੋ? ਤੁਸੀਂ ਉੱਥੇ ਚੰਗੇ ਕਿਸੇ ਡਾਕਟਰ ਨੂੰ ਵਿਖਾਓ, ਆ ਕੀ ਤੁਸੀਂ ਆਪ
ਨਾ ਪੁੱਤ, ਡਾਕਟਰ ਡੂਕਟਰ ਕੀ ਕਰ ਸਕਦੇ ਨੇ?
ਹੋਰ ਸਤਿ ਸ਼੍ਰੀ ਅਕਾਲ ਭੈਣ, ਠੀਕ ਹੈ?
ਹਾਂ, ਵਧੀਆ, ਠੀਕ ਠਾਕ ਨੇ।
ਉਹ ਨਹੀਂ ਨਹੀਂ ਮਾਤਾ, ਐ ਨਹੀਂ ਇਹਨੂੰ ਫਰਕ ਪੈਣਾ ਤੇਰੇ ਗੋਡੇ ਨੂੰ। ਤੂੰ ਉੱਥੇ ਚੰਗੇ ਡਾਕਟਰ ਕੋਲੇ ਜਾ, ਕਿਧਰੇ ਹਸਪਤਾਲ, ਉਹਨਾਂ ਨੂੰ ਵਿਖਾ ਜਾ ਕੇ।
ਵੇ ਪੁੱਤ, ਆਵੇ ਪੈਸੇ ਡਾਕਟਰ ਲਾਉਂਦੇ, ਉਹ ਟੂਬ ਹੀ ਉਹਨਾਂ ਦੇਣੀ, ਉਹ ਟੂਬ ਹੀ ਘਰੇ ਪਈ ਸੀ, ਮੈਂ ਮਾਰ ਲਈ ਦੋ ਵਾਰੀ।
ਉਹ ਮਾਤਾ, ਤੂੰ ਚਾਰ ਪੈਸਿਆਂ ਦੇ ਪਿੱਛੇ ਆਪਦਾ ਜ਼ਿਆਦਾ ਨੁਕਸਾਨ ਕਰਾਈ ਜਾਂਦੀ, ਫਿਰ ਕੀ ਫਾਇਦਾ?
ਨਾ ਕੋਈ ਨਾ, ਫਰਕ ਪੈ ਜਾਏਗਾ, ਹੌਲੀ ਹੌਲੀ ਪਵੇਗਾ, ਕਾਹਲੇ ਪਿਆਂ ਨਹੀਂ ਪੈਂਦਾ।
ਚੱਲ ਮਾਸੀ, ਤੇਰੀ ਹੁਣ ਇੱਛਾ ਹੀ ਆ, ਆਪਾਂ ਤਾਂ ਕੀ ਕਹਿ ਸਕਦੇ ਮਾਤਾ ਤੈਨੂੰ।
ਪੁੱਤ, ਤੇਰਾ ਕਿਵੇਂ ਆਉਣਾ ਹੋਇਆ?
ਉਹ ਮਾਤਾ ਜੀ, 4 ਦਿਨ ਜਵਾਕਾਂ ਨੂੰ ਛੁੱਟੀਆਂ ਹੋਈਆਂ ਸੀਗੀਆਂ ਤੇ ਉਹ ਭੈਣ ਨੇ ਫੋਨ ਲਾਇਆ ਸੀਗਾ, ਗੱਲਾਂ ਬਾਤਾਂ ਕਰਦਿਆਂ ਕਰਾਉਂਦਿਆਂ ਮਾਤਾ ਨੇ ਕਿਧਰੇ ਕਹਿ ਤਾ ਹੋਣਾ ਭੈਣ ਨੂੰ ਵੀ ਆ ਜਾ 4 ਦਿਨ, ਤੇ ਮੈਨੂੰ ਤਾਂ ਮਾਤਾ ਨੇ ਭੈਣ ਨੂੰ ਲੈਣ ਭੇਜਿਆ ਵਾ। ਕਹਿੰਦੀ ਜਾ ਪੁੱਤ, ਜਾ ਕੇ ਆਪਦੀ ਭੈਣ ਨੂੰ ਲੈ ਤੇ 4 ਦਿਨ ਉਹ ਵੀ ਛੁੱਟੀਆਂ ਮਨਾ ਜੂ, ਹੋਰ ਕੀ ਆ।
ਕੰਨ ਖੋਲ ਕੇ ਮੇਰੀ ਗੱਲ ਸੁਣ ਲਾ, ਕੋਈ ਭੈਣ ਨੇ ਇੱਥੋਂ ਨੀ ਜਾਣਾ, ਪੈਰ ਤਾਂ ਘਰੇ ਕੱਢੇ ਬਾਹਰ।
ਮਾਤਾ ਜੀ, ਗੱਲ ਕੀ ਹੋਈ? ਤੁਸੀਂ ਇੰਨਾ ਗੁੱਸਾ ਕਾਹਤੋਂ ਕਰੀ?
ਮੇਰਾ ਘਰ ਉਜਾੜੀ ਜਾਂਦੇ ਹੋ, ਉਧਰੋਂ ਮੇਰਾ ਗੋਡਾ ਕਿੱਡਾ ਹੋਇਆ ਪਿਆ, ਨਾ ਮੈਂ ਇੱਥੋਂ ਉੱਠ ਕੇ ਉੱਥੇ ਹੋਇਆ ਜਾਂਦਾ, ਨਾ ਇੱਥੇ ਹੋਇਆ ਜਾਂਦਾ। ਤੁਸੀਂ ਪਖੰਡ ਫੜਦੇ, ਚੁੱਕ ਕੇ ਤੇ ਚੱਲ ਭਰ ਲੈ ਬੈਗ ਦਾ, ਤੁਰ ਪਾ।
ਨਾ ਮਾਤਾ, ਅਸੀਂ ਇੰਨੀ ਅਮੀਰ ਤੇ ਰਹਿੰਦੇ ਆ, ਅਸੀਂ ਤੇਰਾ ਕੀ ਵਿਗਾੜੀ ਜਾਂਦੇ ਆ? ਅਸੀਂ ਕੀ ਤੇਰਾ ਘਰ ਬਰਬਾਦ ਕਰੀ ਜਾਂਦੇ ਆ?
ਮੇਰੀ ਸੁਣ ਲੈ ਕਾਕਾ ਗੱਲ, ਖੌਂਚਲੇ ਮਾਰ ਮਾਰ ਗੋਡੇ ਭੰਨ ਦੂੰ।
ਵੀਰੇ, ਇਹਨੇ ਨਹੀਂ ਆਖੇ ਲੱਗਣਾ ਗਾ। ਇਹਦੇ ਵਾਸਤੇ ਚੱਲੇ ਤੇ ਤੂੰ ਸਾਨੂੰ ਜੰਦਰੇ 'ਚ ਹੀ ਰੱਖੇ, ਜੰਦਰੇ 'ਚ ਬੰਦ ਹੀ ਰੱਖੇ। ਇਹ ਨਹੀਂ ਕਿਤੇ ਜਾਣ ਆਉਣ ਦਿੰਦੀ ਕਿ ਸਾਨੂੰ।
ਚੱਲ ਕੋਈ ਨਹੀਂ ਭੈਣ।
ਹਾਂ।
ਨੀ ਤੂੰ ਅੰਦਰ ਹੀ ਆ ਨਾ?
ਹਾਂ।
ਤੂੰ ਪਾ ਕੱਪੜੇ, ਤਿਆਰ ਹੋ, ਕੱਪੜੇ ਪੈਕ ਕਰ, ਮੈਂ ਵੇਹਨਾ ਤੈਨੂੰ ਜਾਣ ਕੌਣ ਨਹੀਂ ਦਿੰਦਾ।
ਵੇ ਮੈਂ ਇੱਥੇ ਲਕੀਰ ਵਾਹੀ ਆ, ਲਕੀਰ ਟੱਪ ਕੇ ਵਿਖਾ ਨਾਲੇ ਤੂੰ ਆਹੋ, ਮਾਰ ਮਾਰ ਕੇ ਸੋਟੇ ਤੁਹਾਡਾ ਲੱਤਾਂ ਦਾ ਦੋ ਭੈਣ ਭਰਾਵਾਂ ਦੀਆਂ ਮੈਂ ਭੰਨਤੀਆਂ ਤਾਂ।
ਮਾਤਾ, ਟੱਪ ਗਿਆ। ਉਹ ਮਾਤਾ, ਮੈਨੂੰ ਲੱਗਦਾ ਤੇਰਾ ਵੈਸੇ ਦਿਮਾਗ ਹਿੱਲਿਆ ਪਿਆ ਵਾ।
ਵੇ ਤੇਰੀ ਮਾਂ ਨੇ ਐ ਵੀ ਤੇਰੀ ਪਰਵਰਿਸ਼ ਕੀਤੀ?
ਉਹ ਮੇਰੀ ਤਾਂ ਬਹੁਤ ਚੰਗੀ ਪਰਵਰਿਸ਼ ਹੋਈ ਆ, ਤੁਸੀਂ ਆਪਦਾ ਦੇਖੋ।
ਤਮੀਜ਼ ਨਹੀਂ ਤੈਨੂੰ। ਵੱਡਾ ਤੂੰ ਬਣਿਆ ਫਿਰਦਾ 1.5 ਫੁੱਟ ਦਾ, ਤੂੰ ਮੈਨੂੰ ਆਣ ਕੇ ਇੱਥੇ ਗੱਲਾਂ ਕਰਦਾ ਤੂੰ। ਮੇਰੇ ਘਰੇ ਆਣ ਕੇ ਮੈਨੂੰ ਗੱਲਾਂ ਕਰੀ ਜਾਣਾ ਤੂੰ।
ਉਹ ਇਹਦਾ ਟਾਈਮ ਤੇ ਪਤਾ ਲੱਗਦਾ ਹੁੰਦਾ, 1.5 ਫੁੱਟਾਂ ਤੇ 5 ਫੁੱਟਾਂ 'ਚ ਕੀ ਫਰਕ ਹੁੰਦਾ ਵਾ।
ਇਹਦਾ ਫਰਜ਼ ਨਹੀਂ ਬਣਦਾ ਵੀ ਮੇਰਾ ਭਾਈ ਗੋਡਾ ਖਰਾਬ ਏ ਤੇ ਇਹ ਇੱਥੇ ਬਹਿ ਕੇ ਮੇਰੀ ਸੇਵਾ ਕਰੇ, ਹੈਂ? ਇਹ ਬੈਗ ਭਰ ਕੇ ਟੁਰ ਚੱਲੀ ਤੇ ਜੇ ਤੇਰੀ ਮਾਂ ਨਾਲ ਏਦਾਂ ਹੋ ਜਾਏ ਤਾਂ ਫੇਰ ਕੀ ਬਣੇਗਾ, ਹੈਂ? ਫੇਰ ਤੁਸੀਂ ਤਾਂ ਭੱਜੋਗੇ ਸਾਰਾ ਟੱਬਰ।
ਮਾਤਾ ਜੀ, ਮੇਰੀ ਗੱਲ ਸੁਣੋ, ਜਦੋਂ ਭੈਣ ਨੇ ਤੁਹਾਡਾ ਸਾਰਾ ਇੰਤਜ਼ਾਮ ਹੀ ਕਰਤਾ ਵਾ, ਸਾਰਾ ਕੁਝ ਕਰਤਾ ਵਾ, ਤੇ ਫਿਰ ਤੁਹਾਨੂੰ ਕੀ ਦਿੱਕਤ ਉਹਨੂੰ ਭੇਜਣ 'ਚ?
ਵੇ ਮੇਰੀ ਸੁਣ ਗੱਲ, ਵੀ ਰੋਟੀਆਂ ਤੇ ਪਕਾ ਜੂਗੀ, ਲੀੜੇ ਦੋ ਧੋ ਜੂਗੀ, ਤੇ ਮਗਰੋਂ ਮੈਂ ਇੱਥੇ ਕੱਲੀ ਬੈਠੀ ਆਂ, ਮੇਰੇ ਗੋਡੇ ਨੂੰ ਜ਼ਿਆਦਾ ਨੁਕਸਾਨ ਹੋ ਜਾਏ, ਬਾਥਰੂਮ ਬਣਾ ਕੇ ਜਾਣਾ ਹੁੰਦਾ, ਉਹ ਆਣ ਕੇ ਤੂੰ ਕਰਾਏਂਗਾ? ਵੱਡਾ ਤੂੰ ਬਣਿਆ ਫਿਰਨਾ ਤੂੰ।
ਹੈਲੋ ਮਾਤਾ ਜੀ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕਰੀ ਜਾਂਦਾ, ਤੁਸੀਂ ਆਪਦੀ ਹੱਦ ਪਾਰ ਨਾ ਕਰੋ। ਜੇ ਮੈਂ ਹੱਦ ਪਾਰ ਕਰਤੀ, ਫਿਰ ਇੱਥੇ ਲੜਾਈ ਪੈ ਜਾਣੀ ਆ।
ਕਰੇਗਾ ਕੀ?
ਤੇ ਤੁਸੀਂ ਕੀ ਕਰ ਲੋਗੇ?
ਮੈਂ ਬਥੇਰਾ ਕੁਛ ਕਰ ਲੈਨੀ ਹੁੰਦੀ, ਤੇਰੇ ਵਰਗੇ ਵੱਡੇ ਵੱਡਿਆਂ ਨੂੰ ਸਿੱਧਾ ਕੀਤਾ ਆਉਣਾ ਕਿਵੇਂ ਨੀ ਤੂੰ ਲੈਣ ਤੇ?
ਉਹ ਮਾਤਾ, ਫਿਰ ਕੀ ਹੋ ਗਿਆ? ਸਾਲ ਬਾਅਦ ਤਾਂ ਛੁੱਟੀਆਂ ਆਉਂਦੀਆਂ ਹੁੰਦੀਆਂ, ਫਿਰ ਕੀ ਹੋ ਜੂਗਾ ਜੇ ਭੈਣ ਆਪਦੀ ਮਾਂ ਕੋਲੇ ਸਾਡੇ ਕੋਲੇ 4 ਦਿਨ ਨਾ ਆਊਗੀ ਤਾਂ? ਮੈਨੂੰ ਤਾਂ ਲੱਗਦਾ ਮਾਤਾ ਤੂੰ ਹੀ ਉਹਨੂੰ ਖਰਾਬ ਕਰੀ ਜਾਂਦੀ ਐ।
ਬੱਲੇ ਵੇ ਤੇਰੇ, ਤੇਰੀਆਂ ਚਲਾਕੀਆਂ ਮੈਂ ਸਮਝਦੀ ਆਂ ਜਿਹੜੀਆਂ ਤੂੰ ਕਰਦਾ। ਲੈ ਤਾਂ ਜਾ ਤੂੰ ਇੱਕ ਵਾਰੀ ਮੇਰੇ ਕੋਲ। ਵੇ ਏਦਾਂ ਲੈ ਜਾਏਗਾ ਤੇ ਫੇਰ ਮੈਂ ਤੇ ਮੇਰਾ ਪੁੱਤ ਉੱਥੇ ਆਵਾਂਗੇ, ਫੇਰ ਤੁਹਾਡੇ ਨਾਲ ਨਜਿੱਠ ਕੇ ਆਵਾਂਗੇ।
ਤੇ ਉੱਥੇ ਤੁਸੀਂ ਆ ਕੇ ਕੀ ਕਰ ਲਓਗੇ?
ਕੋਈ ਨਾ, ਕਰ ਲਾਂਗੇ ਜਿਹੜਾ ਕੁਛ ਹੋਇਆ।
ਤੇ ਲੈ ਮੈਂ ਤੁਹਾਡੇ ਘਰੇ ਖੜਾ, ਇੱਥੇ ਕਰ ਲਓ ਜੋ ਕੁਛ ਤੁਸੀਂ ਕਰਨਾ।
ਵੇ ਅਸੀਂ ਤੇਰੇ ਵਰਗੇ ਬਗਲੱਥੇ ਨਹੀਂ ਨਾ, ਲੋਕਾਂ ਦੇ ਗੱਲ, ਤੁਸੀਂ ਸਾਡੇ ਗਲ ਪੈ ਜਾਓਗੇ, ਫੇਰ ਆਪਣੀ ਭੈਣ ਕਿੱਥੇ ਤੋਰੇਂਗਾ ਜੇ ਗਲ ਪੈ ਜਾਏਗਾ?
ਉਹ ਮਾਤਾ, ਭੈਣ ਭੈਣ ਦੀਆਂ ਨਾ ਧਮਕੀਆਂ ਦੇ, ਭੈਣ ਮੈਂ ਆਪੇ ਸਾਂਭ ਲੂੰਗਾ, ਬਾਅਦ ਚੋਂ ਤੁਹਾਡਾ ਜੋ ਬਣੂ ਤੁਸੀਂ ਆਪਦਾ ਹਿਸਾਬ ਆਪੇ ਲਾ ਲਿਆ ਜੇ।
ਮੇਰੀ ਸੁਣ ਗੱਲ, ਤੁਹਾਡੇ ਵਰਗਿਆਂ ਦੇ ਮੂੰਹ ਨਹੀਂ ਲੱਗਦੀ ਮੈਂ, ਤੇ ਤੂੰ ਜਿਹੜਾ ਕੰਮ ਕਰਨਾ ਆਪਦਾ ਕਰ ਤੇ ਜਾ ਇੱਥੋਂ, ਜਿਹੜਾ ਕੁਛ ਮੈਥੋਂ ਹੋਇਆ ਮੈਂ ਕਰ ਲੂੰਗੀ।
ਉਹ ਮਾਤਾ, ਮੈਂ ਵੀ ਚੱਲਿਆ ਹੀ ਆ, ਮੈਂ ਵੀ ਇੱਥੇ ਤੇਰੇ ਕੋਲ ਬਹਿ ਨਹੀਂ ਆਇਆ ਵੀ ਤੇਰੇ ਇੱਥੇ ਬੈਠਾ ਰਵਾਂ ਤੇ ਤੇਰੇ ਹੀ ਗੁਣ ਗਾਈ ਜਾਵਾਂ।
ਜਾ ਜਾ ਤੂੰ, ਤੇਰੇ ਵਰਗੇ ਬੜੇ ਵੇਖੇ।
ਆਇਆ ਭੈਣ, ਚੱਲੀਏ ਨਹੀਂ ਆਇਆ, ਛੇਤੀ ਆ ਜਾ, ਇਹਦੇ ਕੱਥੇ ਮੱਥੇ ਲੱਗੀ ਜਾਂਦੇ ਆਪਾਂ।
ਨਾ ਲੱਗ ਕਲੈਣਿਆ, ਕਿੱਥੋਂ ਤੂੰ ਆ ਗਿਆ ਮੇਰੇ ਘਰੇ? ਮੇਰਾ ਘਰ ਉਜਾੜ ਕੇ ਤੇ ਤੂੰ ਨਿਕਲਿਆ ਜਾਨਾ। ਕਿੱਡਾ ਤੂੰ ਚਲਾਕ ਬਣਨਾ, ਭੋਲਾ ਕਿ ਜਿੰਨਾ ਤੂੰ।
ਬੀਬੀ ਜੀ ਬਾਏ।
ਬਾਏ।
ਤਾਂ ਚੰਗਾ ਬੀਬੀ, ਮੈਂ ਆ ਜਾਵਾਂਗੀ ਦੋ ਚਾਰ ਦਿਨ।
ਜਾ ਜਾ, ਤੂੰ ਪੈਰੀ ਹੱਥ ਲਾਉਣ ਵਾਲੀ ਆ ਗਈ ਤੂੰ। ਚੱਲੀ ਤਾਂ ਤੂੰ ਮੇਰਾ ਸੋਚ ਕੇ ਚੱਲੀ, ਪਰ ਇਸ ਗੱਲ ਨੂੰ ਚੱਲੀ ਆ ਤਾਂ ਨਤੀਜਾ ਤੇਰਾ ਵੇਖੀ ਕੀ ਨਿਕਲਦਾ।
ਕੋਈ ਨੀ, ਵੇਖੀ ਜਾਊਗੀ ਕੁਛ ਹੋਇਆ, ਜਿਹੜਾ ਕੁਛ ਹੋਇਆ ਤੇ ਹੋ ਜਾਊਗਾ। ਚਾਰ ਦਿਨ ਬੁੜੀਆਂ ਜਾਂਦੀਆਂ ਨਹੀਂ ਗੀਆਂ, ਤੁਸੀਂ ਤਾਂ ਮੈਨੂੰ ਅਸਲਾ ਹੀ ਅੰਦਰ ਹੀ ਬਹਾ ਲਿਆ।
ਨੀ ਭੈਣੇ ਜਾ ਤੂੰ ਜਾ, ਤੇਰੇ ਅੱਗੇ ਹੱਥ ਜੋੜੇ।
ਚੰਗਾ, ਵੇਖੀ ਜਾਏਗੀ ਜਿਹੜਾ ਕੁਛ ਹੋਊ।
ਜਾਂਦੀ ਤੇ ਜਾਵੇ, ਜ਼ੋਰ ਤਾਂ ਬਥੇਰਾ ਲਾਇਆ ਪਰ ਹੁਣ ਨਹੀਂ ਗੱਲ ਬਣੀ। ਮਨਜੀਤ ਕੋਲੇ ਕੋਈ ਨਾ ਕੋਈ ਹੋਰ ਸਕੀਮ ਸੋਚਣੀ। ਹਾਏ ਹਾਏ ਨੀ ਕੁੜੀਏ, ਮੇਰਾ ਗੋਡਾ ਪੀੜ ਹੋ ਗਿਆ। ਓਏ ਕਿਹਨੂੰ ਬੁਲਾਵਾਂ? ਉਹ ਤਾਂ ਪਾ ਕੇ ਲੀੜੇ ਬੈਗ ਤੁਰ ਗਈ, ਉਹਨੂੰ ਨਹੀਂ ਪਤਾ ਮਾਈ ਨੂੰ ਕੌਣ ਸੰਭਾਲੇਗਾ।
ਭੈਣ ਤੂੰ ਬਹਿ, ਆਪਾਂ ਚੱਲੀਏ।
ਨਹੀਂ ਵੀਰੇ, ਮੈਂ ਨਹੀਂ ਜਾਂਦੀ। ਜੇ ਉਹ ਮਗਰੋਂ ਜ਼ਿਆਦਾ ਢਿੱਲੀ ਹੋ ਗਈ ਤੇ ਫਿਰ ਲੋਕਾਂ ਨੇ ਮੈਨੂੰ ਨਹੀਂ ਛੱਡਣਾਗਾ।
ਉਹ ਭੈਣ ਕੁਛ ਨਹੀਂ ਹੁੰਦਾ, ਬਹਿ ਜਾ ਹੁਣ। ਹੁਣ ਲੜ ਕੇ ਤਾਂ ਆਇਆ ਮੈਂ ਤੇਰੇ ਪਿੱਛੇ ਉਹਦੇ ਨਾਲ।
ਮੇਰਾ ਜੀ ਨਹੀਂ ਨਾ ਕਰਦਾਗਾ ਜਾਣ ਨੂੰ, ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ ਪਿਆ ਮੇਰਾ। ਪਤਾ ਨਹੀਂ ਕਿਹਦਾ ਦਿਲ ਹੋ ਗਿਆ ਮੇਰਾ। ਹੁਣ ਉਹਨੂੰ ਮੈਂ ਵੇਖ ਲਿਆ ਤੇ ਮੇਰਾ ਜੀ ਐਂ ਹੀ ਕਰਦਾ ਪਿਆਗਾ।
ਭੈਣ ਜੇ ਤੂੰ ਜਾਣਾ ਹੀ ਨਹੀਂ ਸੀਗਾ ਤਾਂ ਮੈਨੂੰ ਪਹਿਲਾਂ ਕਹਿ ਦਿੰਦੀ, ਮੈਂ ਐਵੇਂ ਉਹ ਤੁਹਾਡੀ ਬੁੱਢੀ ਨਾਲ ਲੜ ਪਿਆ। ਮੈਂ ਤਾਂ ਤੇਰੇ ਪਿੱਛੇ ਉਹਦੇ ਨਾਲ ਲੜ ਆਇਆ ਵਾ, ਐਵੇਂ ਮੈਂ ਉਹਦੇ ਨਾਲ ਰਿਸ਼ਤਾ ਖਰਾਬ ਕਰ ਲਿਆ ਆਪਦਾ।
ਮੈਨੂੰ ਕੀ ਪਤਾ ਸੀ ਇੰਨੀ ਢਿੱਲੀ ਹੋਈ ਪਈ ਉਹ। ਮੈਂ ਤਾਂ ਆਖਿਆ ਵੈਸੇ ਹੀ ਮਾੜਾ ਮੋਟਾ ਹੈਗਾ ਤੇ ਦਵਾਈਆਂ ਦੀਆਂ ਮਿੰਨਤਾਂ ਕੀਤੀਆਂ ਜਾਂ ਦਵਾਈ ਲੈ, ਦਵਾਈ ਲੈ, ਤੇ ਜੇ ਇੰਨਾ ਹੁੰਦਾ ਤੇ ਜਾਣ ਕੇ ਨਖਰੇ ਕਰੀ ਜਾਂਦਾ। ਕੁੜੀਏ ਥੱਲੇ ਲੱਥਿਆ, ਕੋਈ ਨੀ, ਫਿਰ ਆਪਾਂ ਤੇਰੇ ਡੈਡੀ ਨਾਲ ਚੱਲਾਂਗੇ ਪੁੱਤ। ਆਪਾਂ ਤੇਰੇ ਡੈਡੀ ਨੂੰ ਕਹਾਂਗੇ ਸਾਨੂੰ ਇੱਕ ਵਾਰੀ ਗੇੜਾ ਕਢਾ ਲਿਆ, ਜਾਂ ਮੇਰੇ ਭਰਾ ਬਣੇ ਚਲਾ ਜਾਵੇ, ਮਨ ਦੁਖੀ ਜਾਣਾ ਕਰਦਾ ਜਾਈ।
ਤੇ ਮੈਂ ਜਾਵਾਂ ਫਿਰ ਇੱਕ ਵਾਰ?
ਸਹੀ ਸਹੀ ਜਾਈ, ਹੋਰ ਤੂੰ ਚਲਾ ਜਾ। ਕੋਈ ਨੀ, ਮੰਮੀ ਨੂੰ ਕਹੀਂ ਫੋਨ 'ਚ ਗੱਲ ਮੇਰੇ ਨਾਲ ਆਪੇ ਕਰ ਲੂਗੀ, ਉਹਨੂੰ ਮੈਂ ਸਮਝਾ ਦਾਂਗੀ ਫਿਰ। ਐਵੇਂ ਬੋਲੀ ਬੁਲੀ ਨਾ ਜਾ ਕੇ ਤੂੰ ਉੱਥੇ, ਚੰਗਾ?
ਚੱਲ ਜਦੋਂ ਆਉਣਾ ਹੈ ਨਾ ਮੈਨੂੰ ਫੋਨ ਲਾ ਦੀ ਭੈਣ, ਤੇ ਮੈਂ ਆਪੇ ਆ ਕੇ ਲੈ ਜਾਊਂਗਾ।
ਹਾਂ।
ਤੇ ਜੇ ਤੈਨੂੰ ਕੋਈ ਕਹਿਣ ਨਾ ਪੁੱਠਾ ਸਿੱਧਾ ਕੁਛ ਵੀ ਕਹਿਣ, ਤੂੰ ਮੈਨੂੰ ਕਹਿ ਦੀ ਬਾ, ਕੋਈ ਨਹੀਂ, ਬਾਅਦ ਚ ਮੈਂ ਆਪੇ ਵੇਖ ਲੂੰਗਾ।
ਨਹੀਂ ਨਹੀਂ, ਮੈਨੂੰ ਨਹੀਂ ਬੋਲਦੇ ਕਿ ਕੋਈ ਨੀ, ਉਹ ਟੈਨਸ਼ਨ ਚ ਹੈਗੀ ਸੀ ਥੋੜੀ ਜਿਹੀ, ਬਿਮਾਰ ਸੀ ਤਾਂ ਬੋਲ ਗਈ, ਨਹੀਂ ਉਵੇਂ ਤਾਂ ਨਹੀਂ ਮੇਰੇ ਨਾਲ ਬੋਲਦੇ ਬੋਲਦੇ। ਕੋਈ ਨੀ, ਮੈਂ ਅੱਜ ਜਦੋਂ ਆਈ ਨਾ ਅੰਦਰ ਡੈਡੀ ਨਾਲ ਆ ਜਾਵਾਂਗੀ, ਤੈਨੂੰ ਲੋੜ ਹੀ ਨਹੀਂ ਆਵਣ ਦੀ।
ਨਹੀਂ ਭੈਣ, ਮੈਂ ਤਾਂ ਤੈਨੂੰ ਇੰਨਾ ਕਹਿਣਾ ਵਾ ਵੀ ਜੇ ਕੋਈ ਤੈਨੂੰ ਕੁਛ ਕਹਿਣ ਨਾ ਵੀ ਡਰੀ ਡਰੀ ਨਾ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਗੀ, ਠੀਕ ਹੈ ਨਾ? ਮਾਤਾ ਨੇ ਮੈਨੂੰ ਭੇਜਿਆ ਤਾਂ ਤੈਨੂੰ ਲੈਣ ਵਾਸਤੇ ਹੀ ਸੀਗਾ, ਪਰ ਹੁਣ ਮੈਂ ਇੱਕ ਵਾਰੀ ਜਾਣਾ ਵਾ ਤੇ ਜਦੋਂ ਜਾਣਾ ਹੋਇਆ ਜਾਂ ਉੱਥੇ ਆਉਣਾ, ਜਾਂ ਮੈਨੂੰ ਫੋਨ ਲਾ ਦੀ ਜਾਂ ਆਪ ਆ ਜੀ।
ਚੱਲ ਕੋਈ ਨਹੀਂ, ਤੂੰ ਜਾ, ਟਾਈਮ ਨਾਲ ਚਲਾ ਜਾਵੇਂ, ਹਨੇਰਾ ਹੋ ਗਿਆ ਤੇ ਬਾਹਲਾ ਕਵੇਲੇ ਨਾ ਜਾਈਂ। ਜਾ ਕੇ ਮੈਨੂੰ ਫੋਨ ਲਾ ਦੀ, ਚੰਗਾ ਮੇਰੇ ਭਰਾ ਬਣਿਆ ਮੇਰੇ। ਉਹ ਚਲਾ ਤਾਂ ਗਿਆ, ਚੱਲ ਹੁਣ ਅੰਦਰ ਜਾਣਾ ਤਾਂ ਪੈਣਾ ਹੀ ਹੈ। ਵੇਖ ਲਾ ਕਿੰਨੇ ਬੁੱਢੀ ਨੇ ਪਖੰਡ ਕੀਤੇ, ਕੁਛ ਨਹੀਂ ਹੋਇਆਗਾ। ਜਾਣ ਦੀ ਮਾਰੀ ਨੇ ਪਖੰਡ ਕੀਤੇ, ਜੇ ਇਹਦਾ ਕੋਈ ਹੁੰਦਾ ਤੇ ਫਿਰ ਨਾ ਕਰ। ਚੱਲ ਪੁੱਤ, ਹੁਣ ਜਾਣਾ ਤਾਂ ਪੈਣਾ ਹੀ। ਚੱਲ ਕੋਈ ਨਹੀਂ, ਰੋ ਨਾ ਮੇਰੇ ਪੁੱਤ, ਕੁਛ ਨਹੀਂ ਹੁੰਦਾ।
ਗਈ ਤੇ ਚਲੀ, ਹੁਣ ਉਹਨੇ ਕਿੱਥੋਂ ਆਉਣਾ? ਚੱਲ ਐਂ ਕਰਦੀ ਆ, ਬਥੇਰਾ ਜ਼ੋਰ ਲਾਇਆ ਵੀ ਚੱਲ ਖਰੈਸ ਬਹਾਨੇ, ਗੋਡੇ ਦੇ ਬਹਾਨੇ ਲੰਘ ਜਾਏਗੀ, ਪਰ ਹੁਣ ਨਹੀਂ ਰਹੀ ਤੇ ਗਈ ਚਲ ਤੇ ਗਈ ਚਲ। ਚੱਲ ਹੁਣ ਪੱਟੀ ਖੁੱਲ ਗਈ, ਹੁਣ ਆਪਾਂ ਪੱਟੀ ਬੰਨ੍ਹ ਕੇ ਕੀ ਕਰਨਾ? ਪੱਟੀ ਖੋਲ ਕੇ ਬਈ।
ਹਾਂ ਮਾਤਾ, ਆਹ ਕੀ ਕਰੀ ਜਾਂਦੀ ਤੂੰ? ਹੈਂ?
ਹਾਂ, ਕੀ ਤੂੰ ਆ ਗਈ ਭੈਣੇ? ਤੂੰ ਤਾਂ ਚਲੀ ਗਈ ਸੀ।
ਤੇ ਮੈਂ ਚਲੀ ਗਈ ਸੀ, ਮੈਂ ਕਿਹਾ ਕਿੰਨੀ ਕੁ ਢਿੱਲੀ ਹੈ, ਮੈਂ ਤੇਰੇ ਕਰਕੇ ਨਹੀਂ ਗਈ ਗੀ, ਤੇ ਤੂੰ ਤਾਂ ਪਖੰਡ ਕਰਕੇ ਬਹਿ ਗਈ ਹੈ।
ਤੇ ਮੈਂ ਆਖਿਆ ਚੱਲ ਨਾ ਜਾਏਗੀ, ਰੋਜ਼ ਬੈਗ ਭਰ ਕੇ ਲੋਕੀ ਟੁਰ ਪਏ, ਤੂੰ ਵੀ ਜਾਣਾ ਐਵੇਂ?
ਕਿੱਥੇ ਰੋਜ਼ ਹੀ ਜਾਣੀ, ਸਾਲ ਬਾਅਦ ਚੱਲੀ ਵੀ ਤੇ ਤੂੰ ਮੈਨੂੰ ਉਹ ਵੀ ਨਹੀਂ ਤੂੰ ਜਾਣ ਦਿੱਤਾ। ਤੂੰ ਅੰਦਰ ਚਲੀ ਜਾ, ਜਾ ਉੱਥੇ ਬੈਗ ਰੱਖ ਦੇ ਇੱਕ ਵਾਰੀ, ਚੰਗਾ ਮੇਰੇ ਪੁੱਤਰ। ਹੁਣ ਦੱਸ, ਤੂੰ ਇਹ ਪਖੰਡ ਮੇਰੇ ਕਰਕੇ ਕੀਤਾ ਵੀ ਇਹ ਜਾਏ ਨਾ?
ਤੇ ਮੈਂ ਤਾਂ ਤਾਂ ਹੀ ਕੀਤਾ, ਮੈਂ ਕਿਹਾ ਜਾਏਗੀ ਨਾ, ਕੰਮ ਕਾਰ ਕੌਣ ਕਰੇਗਾ? ਚਾਹ ਪਾਣੀ ਮੈਨੂੰ ਕੌਣ ਬਣਾ ਕੇ ਦੇਗਾ?
ਤੇ ਤੈਨੂੰ ਮੈਂ ਕਿਹਾ ਤਾਂ ਸੀਗਾ, ਮੈਂ ਆਂਟੀ ਦੇ ਆਸਰੇ ਛੱਡੀ ਜਾਂਦੀ, ਸਾਰਾ ਕੰਮ ਵੀ ਉਹਨੇ ਕਰ ਦੇਣਾ ਸੀਗਾ।
ਭਾਈ, ਆਂਟੀ ਵਾਲੀ ਨਹੀਂ ਗੱਲ, ਮੈਨੂੰ ਤੇਰੇ ਵਾਲੀ ਨਹੀਂ ਲੱਭਣੀ। ਮੈਂ ਆਂਟੀ ਤੋਂ ਕੀ ਲੈਣਾ? ਉਹਨੇ ਮੈਨੂੰ ਟਿਕਾਉਣਾ ਤਾਂ ਉਹ ਟੁਰਿਆ ਜਾਣਾ। ਤੈਨੂੰ ਮੈਂ ਕਦੇ ਆਵਾਜ਼ ਮਾਰਨੀ, ਕੁੜੇ ਕਦੇ ਪਾਣੀ ਦੇ ਦੇ, ਨਹੀਂ ਕਦੇ ਚਾਹ ਦੇ ਦੇ, ਐਦਾਂ ਥੋੜਾ ਮੇਰੇ ਕੋਲ ਬੈਠੀ ਰਹੇਗੀ।
ਤੇ ਅੱਛਾ, ਤੇ ਹੁਣ ਮੇਰਾ ਭਰਾ ਪਤਾ ਕਿੰਨਾ ਰੋਂਦਾ ਗਿਆ ਵਾ।
ਤੂੰ ਚਾਹ ਚੂਹ ਬਣਾ।
ਨਾਲ ਉਹ ਹੋਇਆ ਵਿਚਾਰਾ।
ਕੋਈ ਨਾ, ਭਰਾ ਗਿਆ ਤੇ ਕੋਈ ਨਾ, ਉਹ ਆ ਜਾਏਗਾ, ਬਥੇਰੀ ਵਾਰੀ ਧੱਕੇ ਖਾਂਦਾ ਇਹ ਜਾਂਦਾ ਪਿਆ
ਤੂੰ ਕੱਢ ਕੇ ਤੇ ਉਹਨੂੰ ਘੱਲ ਤਾ, ਉਹਦਾ ਕੀ ਕਸੂਰ ਸੀਗਾ ਵਿਚਾਰੇ ਦਾ? ਜਿਹੜਾ ਆ ਲੈਣ ਦੇ ਇਹਦੇ ਡੈਡੀ ਨੂੰ, ਫੇਰ ਤੇਰੇ ਨਾਲ ਕਰਦੀ ਆ ਗੱਲ। ਉਹਨੂੰ ਕਹਿੰਦੀ ਵੀ ਸਮਝਾ ਇਹਨੂੰ ਚੰਗੀ ਤਰ੍ਹਾਂ।
ਕੋਈ ਨਾ, ਆ ਜਾਣ ਦੇ ਡੈਡੀ ਨੂੰ, ਤੂੰ ਜਾ ਚਾਹ ਚੂਹ ਬਣਾ ਜਾ।
ਚਾਹ ਚੂਹ ਬਣਾ ਕੇ ਚਾਰ ਦਿਨ ਲਾ ਆਉਂਦੀ ਤਾਂ ਤੇਰਾ ਕੀ ਘਸ ਜਾਣਾ ਸੀਗਾ, ਹੈਂ?
ਵਾਹ ਵਾਹ, ਮਾਂ ਪੈਂਦਰਾ ਕੰਮ ਕਰ ਹੀ ਗਿਆ, ਪਰ ਵੇਖ ਲਿਆ, ਕੋਈ ਨਾ ਵੇਖ ਲਿਆ ਤਾਂ ਆਪਣਾ ਕੀ, 2 ਮਿੰਟਾਂ ਦੇ ਵਿੱਚ ਕਸਲਾ ਪਿਆ।
ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।